ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਮੂਹ ਖਿਡਾਰੀ ਤੇ ਦਰਸ਼ਕ ਵੀਰਾਂ ਨੂੰ ਸਾਡੀ ਹੱਥ ਵੰਨ ਕੇ ਅਫੀਲ ਹੈ ਪ੍ਰਸ਼ਾਸਨ ਵੱਲੋਂ ਸਾਡਾ ਬਹੁਤ ਸਹਿਯੋਗ ਦਿੱਤਾ ਜਾ ਰਿਹਾ ਹੈ ਦਰਸ਼ਕ ਵੀ ਤੇ ਖਿਡਾਰੀ ਵੀਰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ ਸਾਡੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਦੀ ਹਾਂਸਰਾ ਤੇ ਮੌਜੂਦਾ ਸਰਪੰਚ ਮਨਦੀਪ ਸਿੰਘ ਦੀ ਹਾਂਸਰਾ ਵੱਲੋਂ ਹੱਥ ਵੰਨ ਕੇ ਸਾਡੀ ਸਮੁੱਚੀ ਐਸੋਸੀਏਸ਼ਨ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ 5 ਵਜੇ ਤੱਕ ਅਸੀਂ ਮੈਚ ਸਮਾਪਤ ਕਰਨੇ ਆ 31 ਜਨਵਰੀ ਨੂੰ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਵੀ 11 ਵਜੇ ਠੀਕ ਗਰਾਊਂਡਾਂ 'ਚ ਤੁਸੀਂ ਪਹੁੰਚੋ ਆਪਾਂ ਪ੍ਰਸ਼ਾਸਨ ਦਾ ਸਾਥ ਦਿਈਏ ਕਿਉਂਕਿ ਕੋਈ ਮਤਭਾਗੀ ਘਟਨਾ ਨਾ ਵਰਤੇ ਇਸ ਲਈ ਆਪਣਾ ਨਿੱਜੀ ਫਰਜ਼ ਹੈ ਜੇ ਤੁਸੀਂ ਚਾਹੁੰਦੇ ਹੋ ਵੀ ਕੌਡੀ ਲੰਮਾ ਸਮਾਂ ਲੋਕ ਇਹਨੂੰ ਪਿਆਰ ਕਰਦੇ ਰਹਿਣ ਤਾਂ ਤੁਸੀਂ ਵੀ ਪ੍ਰਸ਼ਾਸਨ ਦਾ ਤੇ ਸਮੂਚੀਆਂ کلبਾਂ ਦਾ ਖਿਡਾਰੀ ਵੀਰ ਸਾਥ ਦਿਓ ਆਕੇ ਤੁਹਾ ਤੋਂ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਪੀੜ੍ਹੀ ਆ ਸਾਡੀ ਨਵੀਂ ਤੋਂ ਹੱਥੋਂ ਕੋਈ ਵਧੀਆ ਸੇਧ ਲੈ ਕੇ ਉਹ ਵੀ ਆਪਣੇ ਜੀਵਨ 'ਚ ਤਰੱਕੀਆਂ ਕਰੇ ਤੁਹਾਨੂੰ ਹੱਥ ਬੰਨ੍ਹ ਕੇ ਅਸੀਂ ਬਾਰ-ਬਾਰ ਬੇਨਤੀ ਕਰਦੇ ਆਂ ਵੀ ਕੋਤੂ ਬਾਅਦ ਜੇ ਕੋਈ ਲੇਟ ਹੋਇਆ ਫਿਰ ਅਸੀਂ ਮੈਚ ਅਗਲੇ ਦਿਨ ਕਰਾਉਣੇ ਆ ਇਸ ਲਈ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰੋ ਇਹੀ ਸਾਡਾ ਤੁਹਾਡੇ ਲਈ ਸ਼ੁਭ ਕਾਮਨਾਵਾਂ ਵੀ ਤੁਸੀਂ ਜ਼ਿੰਦਗੀ 'ਚ ਤਰੱਕੀ ਕਰੋ ਕੁਝ ਹਾਲੀ ਹੋਵੇ ਤੁਹਾਡੇ ਜੀਵਨ 'ਚ ਤੇ ਤੁਸੀਂ ਵੀਰ ਬਣੇ ਇਹ ਬੇਨਤੀ ਨੂੰ ਪ੍ਰਵਾਨ ਕਰੋ ਜੀ ਸਮਝੇ ਪ੍ਰਸ਼ਾਸਨ ਵੱਲੋਂ ਤੇ ਵਾਟ ਸਾਡੀ ਗ੍ਰਾਮ ਪੰਚਾਇਤ ਵੱਲੋਂ ਕਲੱਬ ਵੱਲੋਂ ਆਪ ਜੀ ਨੂੰ ਵਾਰ-ਵਾਰ ਇਹੀ ਅਪੀਲ ਹੈ ਦਰਸ਼ਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਕਮੈਂਟ ਕਰਿਆ ਕਰੋ ਵੀ ਚੀਜ਼ਾਂ ਤੇ ਖਿਡਾਰੀਆਂ ਨੂੰ ਕਿਆ ਕਰੋ ਵੀ ਟਾਈਮ ਸਿਰ ਆਓ ਟਾਈਮ ਸਿਰ ਆਪਣੇ ਆਪਣੇ ਘਰਾਂ ਨੂੰ ਜਾਓ ਤੁਹਾਡੇ ਘਰੇ ਤੁਹਾਡੇ ਬੱਚੇ ਤੁਹਾਡੀਆਂ ਮਾਵਾਂ ਬਜ਼ੁਰਗ ਆਪਾਂ ਨੂੰ ਹਰੇਕ ਨੂੰ ਉਡੀਕ ਰਹੇ ਐ ਜ਼ਿੰਦਗੀ ਨਾਲੋਂ ਕੋਈ ਚੀਜ਼ ਕੀਮਤੀ ਨਹੀਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਵਾਹਿਗੁਰੂ ਜੀ ਤਖਤ ਖਾਲਸਾ ਵਾਹਿਗੁਰੂ ਜੀ